ਵਰਿੰਦਰ ਘੁੰਮਣ ਦਾ ਕਤਲ ਡਾਕਟਰਾਂ ਨੇ ਕੀਤਾ ਭਰਾਵੋ। ਵਰਿੰਦਰ ਘੁੰਮਣ ਨੂੰ ਇੱਕ ਟੀਕਾ ਇਹੋ ਜਿਹਾ ਲਾਤਾ ਕਿ ਉਹ ਵਿਚਾਰਾ ਦੁਨੀਆ ਨੂੰ ਅਲਵਿਦਾ ਕਹਿ ਗਿਆ। ਦੂਜੇ ਪਾਸੇ ਰਾਜਵੀਰ ਜਵੰਦਾ ਅੱਜ ਤੋਂ ਦਸ ਦਿਨ ਪਹਿਲਾਂ ਖਤਮ ਹੋ ਚੁੱਕਿਆ ਸੀਗਾ। ਡਾਕਟਰਾਂ ਨੇ ਜਾਣ ਬੁੱਝ ਕੇ ਉਹਨੂੰ ਵੈਂਟੀਲੇਟਰ ਤੇ ਪਾ ਕੇ ਰੱਖਿਆ, ਸਿਰਫ ਪਰਿਵਾਰ ਦਾ ਪੈਸਾ ਲੁੱਟਣ ਲਈ, ਸਿਰਫ ਆਪਦੇ ਹਸਪਤਾਲ ਦੀ ਮਸ਼ਹੂਰੀ ਕਰਾਉਣ ਲਈ। ਅੱਜ ਸਾਰੇ ਚਿੱਠੇ ਖੁੱਲ ਗਏ ਆ, ਅੱਜ ਸਾਰੇ ਰਾਜ ਖੁੱਲ ਗਏ ਆ। ਜਿਹੜੇ ਇਹ ਡਾਕਟਰ ਆ, ਇਹ ਭਰਾਵੋ ਜਲਾਦ ਨੇ, ਜਲਾਦ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਆਪਾਂ ਗੱਲ ਕਰਨੀ ਆ ਕਿ ਜਿਹੜਾ ਡਾਕਟਰਾਂ ਨੇ ਮੈਡੀਕਲ ਅੱਤਵਾਦ ਪੰਜਾਬ ਦੇ ਵਿੱਚ ਚਲਾਇਆ ਹੋਇਆ, ਡਾਕਟਰ ਜਲਾਦ ਬਣ ਚੁੱਕੇ ਆ। ਵਰਿੰਦਰ ਘੁੰਮਣ ਨੂੰ ਲਗਭਗ ਸਾਰੀ ਦੁਨੀਆ ਨੇ ਦੇਖਿਆ। ਛੇ ਫੁੱਟ ਦਾ ਗੱਭਰੂ ਜਵਾਨ ਲਸ਼-ਲਸ਼ ਕਰਦਾ ਸੀਗਾ, ਪਹਾੜ ਜਿੱਡਾ ਸਰੀਰ ਸੀਗਾ, ਇੱਕ ਸੌ ਚਾਲੀ ਕਿਲੋ ਉਸ ਬੰਦੇ ਦਾ weight ਸੀਗਾ। ਸਾਰੀ ਉਮਰ ਉਸ ਬੰਦੇ ਨੇ ਨਸ਼ਾ ਕਦੇ ਜ਼ੁਬਾਨ ਤੇ ਨਹੀਂ ਧਰ ਕੇ ਦੇਖਿਆ, ਬਿਲਕੁਲ ਸ਼ਾਕਾਹਾਰੀ ਬੰਦਾ ਸੀਗਾ ਉਹ। ਆਏ ਤਿੰਨ ਮਹੀਨਿਆਂ ਬਾਅਦ ਉਸ ਬੰਦੇ ਦਾ ਸਾਰਾ ਡਾਕਟਰੀ ਚੈੱਕਅਪ ਹੁੰਦਾ ਸੀਗਾ, ਕਿਉਂਕਿ ਰੱਜੇ ਪੁੱਜੇ ਘਰ ਦਾ ਸੀਗਾ। ਹੁਣ ਹੁੰਦਾ ਕੀ ਹੈ, ਜਿਹੜਾ ਵਰਿੰਦਰ ਘੁੰਮਣ ਆ, ਉਹਦੇ ਕੋਈ ਮੋਢੇ ਤੇ ਇੰਜਰੀ ਹੋ ਜਾਂਦੀ ਆ, ਕਿਉਂਕਿ weight ਵੂਟ ਚੱਕਦਾ ਰਹਿੰਦਾ ਸੀਗਾ। ਚਲੋ ਜੀ, ਉਹ ਬੰਦਾ ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ ਦੇ ਵਿੱਚ ਆਪਦਾ ਆਪਰੇਸ਼ਨ ਕਰਾਉਣ ਲਈ ਜਾਂਦਾ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਡਾਕਟਰਾਂ ਨੇ ਜਦੋਂ ਵੀ ਕੋਈ ਆਪਰੇਟ ਕਰਨਾ ਹੁੰਦਾ ਤਾਂ ਉਸ ਤੋਂ ਪਹਿਲਾਂ ਬੰਦੇ ਦੇ ਸਾਰੇ ਬਲੱਡ ਟੈਸਟ ਹੁੰਦੇ ਆ। ਉਸੇ ਤਰ੍ਹਾਂ ਵਰਿੰਦਰ ਘੁੰਮਣ ਦੇ ਸਾਰੇ ਬਲੱਡ ਟੈਸਟ ਹੋਏ, ਸਾਰੀਆਂ ਰਿਪੋਰਟਾਂ ਬਿਲਕੁਲ ਠੀਕ ਠਾਕ ਸੀਗੀਆਂ, ਓਕੇ ਸੀਗੀਆਂ। ਉਸ ਤੋਂ ਬਾਅਦ ਚਲੋ ਜੀ, ਵਰਿੰਦਰ ਘੁੰਮਣ ਨੂੰ ਆਪਰੇਸ਼ਨ ਥੀਏਟਰ ਦੇ ਵਿੱਚ ਲੈ ਜਾਂਦੇ ਆ। ਹੁਣ ਗਲਤੀ ਕਿੱਥੇ ਹੁੰਦੀ ਆ? ਗਲਤੀ ਇੱਥੇ ਹੁੰਦੀ ਹੈ ਕਿ ਜਿਹੜਾ ਡਾਕਟਰ ਵਰਿੰਦਰ ਘੁੰਮਣ ਨੂੰ ਬੇਹੋਸ਼ੀ ਵਾਲਾ ਇੰਜੈਕਸ਼ਨ ਲਾਉਣ ਆਇਆ ਸੀਗਾ, ਜਦੋਂ ਉਹਨੇ ਵਰਿੰਦਰ ਘੁੰਮਣ ਨੂੰ ਦੇਖਿਆ ਵੀ ਐਡੀ ਦੇਹ ਯਾਰ, ਇਹਦਾ ਝੋਟੇ ਜਿੱਡਾ ਸਰੀਰ ਆ, ਇੱਕ ਸੌ ਚਾਲੀ ਕਿਲੋ weight ਆ, ਉਹ ਵਰਿੰਦਰ ਘੁੰਮਣ ਦਾ ਸਰੀਰ ਦੇਖ ਕੇ ਤੇ weight ਦੇਖ ਕੇ ਕਿਤੇ ਓਵਰਡੋਜ਼ ਲਾ ਬੈਠਾ। ਉਸ ਤੋਂ ਬਾਅਦ ਜਦੋਂ ਵਰਿੰਦਰ ਘੁੰਮਣ ਬੇਹੋਸ਼ ਹੋ ਜਾਂਦਾ, ਡਾਕਟਰ ਚਲੋ ਜੀ ਮੋਢੇ ਦਾ ਆਪਰੇਸ਼ਨ ਕਰਨ ਲੱਗ ਜਾਂਦੇ ਆ। ਹੁਣ ਜਿਹੜਾ ਬੇਹੋਸ਼ੀ ਦਾ ਇੰਜੈਕਸ਼ਨ ਲਾਉਣਾ ਡਾਕਟਰ ਸੀ, ਉਹ ਉੱਥੇ ਓਨੇ ਟਾਈਮ ਉੱਥੋਂ ਫੁਰਰ ਹੋ ਗਿਆ। ਹੁਣ ਡਾਕਟਰ ਮੋਢੇ ਦਾ ਆਪਰੇਸ਼ਨ ਕਰਦੇ ਪਏ ਆ। ਥੋੜੇ ਸਮੇਂ ਬਾਅਦ ਜਦੋਂ ਉਹਨਾਂ ਨੇ ਵੇਖਿਆ ਵੀ ਇਹਦੇ ਤਾਂ ਸਾਹ ਨਹੀਂ ਚੱਲਦੇ ਵੀ ਤਾਂ ਖਤਮ ਹੋ ਗਿਆ, ਤਾਂ ਮਰ ਗਿਆ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਹੁਣ ਜਿਹੜੇ ਆਪਰੇਸ਼ਨ ਤੇ ਅੱਧਾ ਘੰਟਾ ਲੱਗਣਾ ਸੀਗਾ, ਉੱਥੇ ਫਿਰ ਡਾਕਟਰਾਂ ਨੇ ਛੇ ਘੰਟੇ ਪਰਿਵਾਰ ਨੂੰ ਲਮਕਾਈ ਰੱਖਿਆ। ਹੁਣ ਪਰਿਵਾਰ ਬਾਹਰ ਬੈਠਾ, ਯਾਰ ਮਿੱਤਰ ਬਾਹਰ ਬੈਠੇ, ਉਹ ਕਹਿੰਦੇ ਵੀ ਨਿੱਕਾ ਜਿਹਾ ਆਪਰੇਸ਼ਨ ਸੀਗਾ ਮੋਢੇ ਦਾ, ਅੱਧੇ ਘੰਟੇ ਦਾ ਕੰਮ ਸੀਗਾ, ਵੀ ਪੰਜ ਛੇ ਘੰਟੇ ਹੋ ਗਏ, ਐਡਾ ਕਿੱਡਾ ਕੁ ਆਪਰੇਸ਼ਨ ਚੱਲੀ ਜਾਂਦਾ। ਫਿਰ ਹੁਣ ਵਰਿੰਦਰ ਘੁੰਮਣ ਤੋਂ ਅੰਦਰ ਖਤਮ ਹੋਇਆ ਪਿਆ, ਮਰਿਆ ਪਿਆ ਵਿਚਾਰਾ, ਪਰ ਪਰਿਵਾਰ ਨੂੰ ਲਮਕਾਈ ਰੱਖਿਆ ਡਾਕਟਰਾਂ ਨੇ, ਛੱਛੋ ਪੰਜੇ ਚ ਪਾਈ ਰੱਖਿਆ। ਹਾਂਜੀ, ਧੜਕਣ ਵੱਧ ਰਹੀ ਆ, ਧੜਕਣ ਘਟ ਰਹੀ ਆ, ਸਾਨੂੰ ਸ਼ੱਕ ਆ ਕਿ ਉਹਨੂੰ ਹਾਰਟ ਅਟੈਕ ਆਉਣ ਵਾਲਾ ਜਾਂ ਹਾਰਟ ਅਟੈਕ ਆ ਕੇ ਚਲਾ ਗਿਆ, ਹਜੇ ਉਹਦੀ ਹਾਲਤ ਸਹੀ ਨਹੀਂ ਹੈਗੀ, ਥੋੜਾ ਟਾਈਮ ਲੱਗੂਗਾ, ਜੇ ਹੋਊਗਾ ਉਹ ਹੋਊਗਾ। ਛੇ ਘੰਟਿਆਂ ਬਾਅਦ ਡਾਕਟਰਾਂ ਨੇ ਬਾਹਰ ਆ ਕੇ ਪਰਿਵਾਰ ਨੂੰ ਕਹਿਤਾ ਕਿ ਵਰਿੰਦਰ ਘੁੰਮਣ ਖਤਮ ਹੋ ਚੁੱਕਿਆ, ਮਰ ਗਿਆ। ਪਰਿਵਾਰ ਨੇ ਕਿਹਾ ਵੀ ਇਹ ਕੀ ਬਣਿਆ? ਕਹਿੰਦੇ ਜੀ ਉਹਨੂੰ ਆਪਰੇਸ਼ਨ ਦੇ ਦੌਰਾਨ ਹਾਰਟ ਅਟੈਕ ਆ ਗਿਆ, ਧੜਕਣ ਬਹੁਤ ਵੱਧ ਘਟ ਰਹੀ ਸੀ, ਸੌਰੀ, ਅਸੀਂ ਕੁਝ ਨਹੀਂ ਕਰ ਸਕਦੇ। ਪਰਿਵਾਰ ਨੇ ਕਿਤੇ ਨਾ ਕਿਤੇ ਫਿਰ ਵੀ ਗੱਲ ਨੂੰ ਸੱਚ ਮੰਨ ਲਿਆ। ਚਲੋ ਜੀ, ਪਰਿਵਾਰ ਨੇ ਜਦੋਂ ਡੈੱਡ ਬਾਡੀ ਦੇਖੀ, ਪਰਿਵਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਗੋਰਾ ਚਿੱਟਾ ਲਸ਼-ਲਸ਼ ਕਰਦਾ, ਲਾਲ ਸੂਹਾ ਰੰਗ ਵੀ ਤਾਂ ਨੀਲਾ ਹੋਇਆ ਪਿਆ, ਕਾਲਾ ਹੋਇਆ ਪਿਆ, ਵੀ ਇਹ ਕੀ ਬਣ ਗਿਆ। ਚਲੋ ਜੀ, ਪਰਿਵਾਰ ਨੇ ਕੀਤਾ, ਯਾਰਾਂ ਮਿੱਤਰਾਂ ਨੇ ਕੀਤਾ, ਉਹ ਵੀਡੀਓ ਬਣਾ ਕੇ ਆਪਦੇ ਜਾਣੂ ਡਾਕਟਰਾਂ ਨੂੰ ਭੇਜੀਆਂ ਵੀ ਆਹ ਦੇਖੋ ਯਾਰ, ਵੀ ਆਪਰੇਸ਼ਨ ਦੇ ਦੌਰਾਨ ਕਹਿੰਦੇ ਹਾਰਟ ਅਟੈਕ ਹੋਇਆ ਤੇ ਇਹਦਾ ਬਾਡੀ ਨੀਲੀ ਹੋਈ ਪਈ ਆ, ਕਾਲੀ ਹੋਈ ਪਈ ਆ, ਇਹਦਾ ਪਛਾਣ ਚ ਨਹੀਂ ਆਉਂਦਾ ਵਰਿੰਦਰ ਘੁੰਮਣ। ਡਾਕਟਰਾਂ ਨੇ ਵੀ ਦੱਸਤਾ ਪਰਿਵਾਰ ਨੂੰ, ਜਿਹੜੇ ਜਾਣੂ ਡਾਕਟਰ ਸੀ ਜਗਦੀ ਅਜਮੀਰ ਵਾਲੇ, ਉਹ ਕਹਿੰਦੇ ਵੀ ਨਹੀਂ, ਹਾਰਟ ਅਟੈਕ ਦੇ ਨਾਲ ਸਰੀਰ ਇਦਾਂ ਨਹੀਂ ਹੋ ਸਕਦਾ, ਇਹਦਾ ਕੋਈ ਓਵਰਡੋਜ਼ ਲੱਗੀ ਆ ਬੰਦੇ ਨੂੰ, ਤਾਂ ਕਰਕੇ ਸਰੀਰ ਨੀਲਾ ਤੇ ਕਾਲਾ ਹੋ ਗਿਆ। ਚਲੋ ਜੀ, ਫਿਰ ਪਰਿਵਾਰ ਨੇ ਡਾਕਟਰਾਂ ਨੂੰ ਕਿਹਾ ਵੀ ਸਾਨੂੰ ਆਪਰੇਸ਼ਨ ਥੀਏਟਰ ਦੀ ਵੀਡੀਓ ਦਿਓ, ਸੀਸੀਟੀਵੀ ਦੀ ਫੋਟੋਜ਼ ਦਿਓ। ਡਾਕਟਰ ਵੀ ਉਸੇ ਪੈਰਾਂ ਤੇ ਪਾਣੀ ਨਾ ਪੈਣ ਦੇਣ। ਮੁੜ ਕੇ ਪਰਿਵਾਰ ਨੇ ਉੱਥੇ ਰੌਲਾ ਪਾ ਲਿਆ। ਫਿਰ ਡਾਕਟਰਾਂ ਨੇ ਚੱਕੀਆਂ ਗੱਡੀ ਦੀਆਂ ਚਾਬੀਆਂ, ਹਸਪਤਾਲ ਛੱਡ ਕੇ ਭੱਜ ਗਏ। ਅਸਲ ਦੇ ਵਿੱਚ ਡਾਕਟਰਾਂ ਨੂੰ ਪਤਾ ਸੀਗਾ ਕਿ ਓਵਰਡੋਜ਼ ਲਾ ਬੈਠੇ ਆ, ਬੰਦਾ ਮਰ ਗਿਆ। ਛੇ ਘੰਟੇ ਪਰਿਵਾਰ ਨੂੰ ਬਾਹਰ ਲਮਕਾਈ ਰੱਖਿਆ, ਅੰਦਰ ਵਿਉਂਤਾਂ ਘਟਦੇ ਰਹੇ ਵੀ ਹੁਣ ਪਰਿਵਾਰ ਨੂੰ ਕੀ ਕਹਿ ਕੇ ਟਾਲਾ ਲਾਈਏ, ਕਿਵੇਂ ਕਹਿ ਕੇ ਟਾਲਾ ਲਾਈਏ, ਕਿਵੇਂ ਜਾਨ ਛਡਾਈਏ। ਛੇ ਫੁੱਟ ਦਾ ਮਾਂ ਦਾ ਪੁੱਤ ਡਾਕਟਰਾਂ ਦੀ ਇੱਕ ਛੋਟੀ ਜਿਹੀ ਗਲਤੀ ਕਰਕੇ ਜਹਾਨ ਤੋਂ ਚਲਾ ਗਿਆ। ਪਤਾ ਨਹੀਂ ਕਿੰਨੇ ਕੁ ਹੋਰ ਐਦਾਂ ਦੇ ਬੰਦੇ ਦੁਨੀਆ ਤੋਂ ਚਲੇ ਗਏ ਜਿਨ੍ਹਾਂ ਨੂੰ ਡਾਕਟਰਾਂ ਨੇ ਕਤਲ ਕਰਤਾ, ਕਿਉਂਕਿ ਡਾਕਟਰਾਂ ਤੋਂ ਗਲਤੀ ਹੋਈ, ਬੰਦਾ ਮਰ ਗਿਆ, ਪਰ ਡਾਕਟਰਾਂ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ, ਪਰਿਵਾਰ ਨੂੰ ਬਾਹਰ ਹੋਰ ਗੱਲਾਂ ਬਣਾ ਕੇ ਸੁਣਾਤੀਆਂ। ਬਹੁਤ ਸਾਰੇ ਬੰਦੇ ਹਸਪਤਾਲਾਂ ਦੇ ਵਿੱਚ ਇਸ ਤਰੀਕੇ ਨਾਲ ਮਰਦੇ ਆ। ਤੇ ਦੂਜੇ ਪਾਸੇ ਮੋਹਾਲੀ 'ਚ ਜਿਹੜਾ ਫੋਰਟਿਸ ਹਸਪੀਟਲ ਸੀਗਾ, ਉੱਥੇ ਰਾਜਵੀਰ ਜਵੰਦਾ ਦੀ ਲਾਸ਼ ਦੇ ਨਾਲ ਖਿਲਵਾੜ ਕੀਤਾ ਗਿਆ, ਸ਼ਰੇਆਮ ਪਰਿਵਾਰ ਨੂੰ ਲੁੱਟਿਆ ਗਿਆ, ਸ਼ਰੇਆਮ ਪਰਿਵਾਰ ਦਾ ਪੈਸਾ ਖਾਧਾ ਗਿਆ। ਹੁਣ ਦੇਖੋ ਗੱਲਾਂ ਕਿੰਨੀਆਂ ਨਿਕਲ ਕੇ ਬਾਹਰ ਆ ਰਹੀਆਂ ਨੇ। ਰਾਜਵੀਰ ਜਵੰਦੇ ਨੂੰ ਜੋ ਸੰਸਕਾਰ ਦੇ ਟਾਈਮ ਲਿਜਾਇਆ ਜਾ ਰਿਹਾ, ਉਹ ਫੋਟੋਜ਼ ਬਾਹਰ ਆਈਆਂ ਨੇ। ਉਸ ਫੋਟੋ ਤੇ ਰਾਜਵੀਰ ਜਵੰਦੇ ਦੀ ਤੁਸੀਂ ਦਾੜ੍ਹੀ ਦੇਖ ਸਕਦੇ ਹੋ। ਦਾੜ੍ਹੀ ਇਦਾਂ ਲੱਗਦਾ ਵੀ ਜਿਵੇਂ ਬੰਦੇ ਨੇ ਤਾਜ਼ੀ ਕਟਾਈ ਹੁੰਦੀ ਹੈ। ਤੁਸੀਂ ਇਹ ਵੇਖੋ ਕਿ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਉਸ ਬੰਦੇ ਦਾ ਐਕਸੀਡੈਂਟ ਹੁੰਦਾ ਤੇ ਉਸ ਬੰਦੇ ਦੀ ਦਾੜ੍ਹੀ ਬਿਲਕੁਲ ਵੀ ਨਹੀਂ ਵਧੀ ਹੋਈ, ਇਦਾਂ ਲੱਗਦਾ ਜਿਵੇਂ ਤਾਜ਼ੀ ਕਟਿੰਗ ਹੋਈ ਹੁੰਦੀ ਹੈ। ਅਸਲ ਦੇ ਵਿੱਚ ਇਹ ਕਟਿੰਗ ਉਦੋਂ ਦੀ ਹੋਈ ਹੈ ਜਦੋਂ ਰਾਜਵੀਰ ਜਵੰਦਾ ਕਟਿੰਗ ਕੁਟਿੰਗ ਕਰਾ ਕੇ ਆਪਦਾ ਰਾਈਡ ਤੇ ਗਿਆ ਸੀ, ਆਪਦਾ ਘੁੰਮਣ ਫਿਰਨ ਗਿਆ ਸੀ, ਪਰ ਉਹਨੂੰ ਕੀ ਪਤਾ ਸੀ ਮੇਰਾ ਐਕਸੀਡੈਂਟ ਹੋ ਜਾਣਾ। ਹੁਣ ਰਾਜਵੀਰ ਜਵੰਦੇ ਦੀ ਦਾੜ੍ਹੀ ਵਧੀ ਕਿਉਂ ਨਹੀਂ, ਸੋਚਣ ਵਾਲੀ ਗੱਲ ਤਾਂ ਇਹ ਹੈ ਨਾ ਯਾਰ। ਤੁਹਾਨੂੰ ਪਤਾ ਕਿ ਆਪਾਂ ਦਾੜ੍ਹੀ ਕਟਾ ਕੇ ਆਉਂਦੇ ਆ, ਦੂਜੇ ਦੂਜੇ ਦਿਨ ਆਪਣੇ ਕਿਵੇਂ ਵਾਲ ਉੱਗ ਆਉਂਦੇ ਆ ਮਿੰਟੋ ਮਿੰਟ। ਵਾਲ ਤਾਂ ਬੰਦੇ ਦਾੜ੍ਹੀ ਦੇ ਘੰਟਿਆਂ ਬਾਅਦ ਹੀ ਵਧਣ ਲੱਗ ਜਾਂਦੇ ਆ। ਤੇ ਇਹ ਬੰਦਾ ਦਸ ਬਾਰਾਂ ਦਿਨ ਉੱਥੇ ਪਿਆ ਰਿਹਾ, ਦਾੜ੍ਹੀ ਕਿਉਂ ਨਹੀਂ ਵਧੀ? ਦਾੜ੍ਹੀ ਤਾਂ ਨਹੀਂ ਵਧੀ ਕਿਉਂਕਿ ਜਦੋਂ ਇਸ ਬੰਦੇ ਨੂੰ ਫੋਰਟਿਸ ਹਸਪੀਟਲ ਦੇ ਵਿੱਚ ਲਿਆ ਕੇ ਐਡਮਿਟ ਕਰਾਇਆ ਗਿਆ, ਇਹ ਬੰਦਾ ਉਸ ਟਾਈਮ ਹੀ ਖਤਮ ਹੋ ਗਿਆ ਸੀਗਾ। ਪਰ ਡਾਕਟਰਾਂ ਨੇ ਆਪਦਾ ਪੈਸਾ ਕੁੱਟਣਾ ਸੀਗਾ, ਆਪਦੇ ਹਸਪਤਾਲ ਦੀ ਮਸ਼ਹੂਰੀ ਕਰਾਉਣੀ ਸੀ, ਇਸ ਕਰਕੇ ਉਹਨਾਂ ਨੇ ਚੱਕ ਕੇ ਵੈਂਟੀਲੇਟਰ ਤੇ ਪਾਤਾ। ਵੈਂਟੀਲੇਟਰ ਤਾਂ ਮਰੇ ਬੰਦੇ ਨੂੰ ਪਾ ਦਿਓ, ਉਹਦੇ ਵੀ ਸਾਹ ਚੱਲਣ ਲੱਗ ਜਾਂਦਾ, ਉਹ ਦਿਲ ਧੜਕਣ ਲੱਗ ਜਾਂਦਾ। ਅਸਲ ਵਿੱਚ ਡਾਕਟਰਾਂ ਨੂੰ ਐ ਸੀ ਵੀ ਸਾਡੇ ਫੋਰਟਿਸ ਹਸਪੀਟਲ ਦੀ ਮਸ਼ਹੂਰੀ ਹੋ ਰਹੀ ਹੈ ਬਹੁਤ ਵੱਡੇ ਪੱਧਰ ਤੇ, ਕਿਉਂਕਿ ਚਾਰ ਚੁਫੇਰੇ ਪੱਤਰਕਾਰ, ਵਲੌਗਰ, ਯੂਟਿਊਬਰ ਐ ਮੋਬਾਈਲ ਤੇ ਕੈਮਰੇ ਚੱਕੀ ਫਿਰਦੇ ਸੀ ਜਿਵੇਂ ਗਿਰਝਾਂ ਫਿਰਦੀਆਂ ਹੁੰਦੀਆਂ ਨੇ ਹੱਡਾ ਰੋੜੀ ਦੇ ਉੱਪਰ। ਧੜਾ ਧੜ ਖਬਰਾਂ ਲੱਗ ਰਹੀਆਂ ਸੀ, ਹਾਂਜੀ ਫੋਰਟਿਸ ਹਸਪੀਟਲ ਦੇ ਵਿੱਚ ਰਾਜਵੀਰ ਜਵੰਦਾ ਦਾਖਲ ਆ, ਉਹਦੀ ਸਿਹਤ 'ਚ ਸੁਧਾਰ ਹੋ ਰਿਹਾ, ਉਹਦਾ ਫਲਾਣਾ ਅੰਗ ਕੰਮ ਕਰਨ ਲੱਗ ਗਿਆ, ਜੇ ਕਰਨ ਲੱਗ ਗਿਆ, ਉਹ ਕਰਨ ਲੱਗ ਗਿਆ। ਅਸਲ ਦੇ ਵਿੱਚ ਜਿਸ ਦਿਨ ਦਾ ਰਾਜਵੀਰ ਜਵੰਦਾ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਹੋਇਆ, ਉਸ ਦਿਨ ਤੋਂ ਉਹਦੇ ਸਰੀਰ ਦੇ ਕਿਸੇ ਵੀ ਅੰਗ ਨੇ ਕੋਈ ਮੂਵਮੈਂਟ ਨਹੀਂ ਕੀਤੀ। ਬੰਦੇ ਦਾ ਬ੍ਰੇਨ ਖਤਮ ਹੋ ਚੁੱਕਿਆ ਸੀ, ਸਪਾਈਨਲ ਕਾਰਡ ਡੈਮੇਜ ਹੋ ਚੁੱਕੀ ਸੀ, ਧੌਣ ਦੇ ਮਣਕੇ ਟੁੱਟ ਚੁੱਕੇ ਸੀ, ਰੀੜ੍ਹ ਦੀ ਹੱਡੀ ਦੋ ਤਿੰਨ ਥਾਵਾਂ ਤੋਂ ਟੁੱਟ ਚੁੱਕੀ ਸੀ। ਦੱਸੋ ਬੰਦਾ ਜਿਉਂਦਾ ਕਿਵੇਂ ਰਹਿ ਸਕਦਾ? ਜਿਹੜੇ ਡਾਕਟਰ ਨੇ ਭਰਾਵੋ, ਇਹ ਜਲਾਦ ਬਣ ਗਿਆ, ਜਲਾਦ। ਇਹਨਾਂ ਨੂੰ ਸਿਰਫ ਆਪਦੇ ਪੈਸੇ ਤੱਕ ਮਤਲਬ ਰਹਿ ਗਿਆ। ਪਰ ਸਾਡੀ ਸਰਕਾਰ ਦੇ ਮੂੰਹ ਨੂੰ ਲੌਕ ਲੱਗਾ ਹੋਇਆ, ਸਰਕਾਰ ਨੇ ਕਦੇ ਬੋਲਣਾ ਨਹੀਂਗਾ। ਸਰਕਾਰ ਤਾਂ ਨਹੀਂ ਬੋਲਦੀ ਕਿਉਂਕਿ ਜਿਹੜੇ ਆ ਫੋਰਟਿਸ ਵਰਗੇ ਵੱਡੇ ਹਸਪੀਟਲ ਆ, ਇਹ ਵੱਡੇ ਕਾਰਪੋਰੇਟ ਘਰਾਣਿਆਂ ਦੇ ਆ। ਇਹ ਕਾਰਪੋਰੇਟ ਘਰਾਣੇ ਸਰਕਾਰਾਂ ਨੂੰ ਇਲੈਕਸ਼ਨ ਦੇ ਟਾਈਮ ਤੇ ਮੋਟਾ ਫੰਡ ਦਿੰਦੇ ਆ ਸਰਕਾਰ ਦਾ ਮੂੰਹ ਬੰਦ ਕਰਨ ਲਈ। ਫਿਰ ਇਹ ਸ਼ਰੇਆਮ ਲੁੱਟਦੇ ਆ।
ਜਿਵੇਂ ਕਸਾਈ ਬੱਕਰੇ ਨੂੰ ਵੱਢ ਕੇ ਸਿੱਟ ਦਿੰਦਾ, ਐਵੇਂ ਫਿਰ ਡਾਕਟਰ ਉੱਥੇ ਮਰੀਜ਼ਾਂ ਨੂੰ ਮਾਰ-ਮਾਰ ਸਿੱਟੀ ਤੁਰੇ ਆਉਂਦੇ, ਜਿਹੜਾ ਬਚ ਗਿਆ ਬਚ, ਜਿਹੜਾ ਮਰ ਗਿਆ ਮਰ ਗਿਆ। ਅੱਜ ਤੱਕ ਜਿੰਨੇ ਬੰਦੇ ਵੈਂਟੀਲੇਟਰ ਤੇ ਪਏ ਆ, ਉਹਨਾਂ ਚੋਂ ਵੀ ਸੌ ਚੋਂ ਇੱਕ ਦੋ ਬੰਦੇ ਬਚੇ ਹੋਣਗੇ, ਨਹੀਂ ਤਾਂ ਅਠਾਨਵੇਂ ਬੰਦੇ ਮਰ ਕੇ ਉਤਰੇ ਆ ਵੈਂਟੀਲੇਟਰ ਤੋਂ। ਜਿਹੜਾ ਬੰਦਾ ਵੈਂਟੀਲੇਟਰ ਤੇ ਪਾ ਦਿੱਤਾ ਜਾਂਦਾ, ਉਹ ਕਦੇ ਵੀ ਜਿਉਂਦਾ ਵਾਪਸ ਨਹੀਂ ਆਇਆ। ਇਹ ਗੱਲ ਮੇਰੀ ਕਦੇ ਵੀ ਅਜਮਾ ਕੇ ਦੇਖ ਲਿਓ। ਤੇ ਜਿਹੜੇ ਬੰਦੇ ਦਾ ਬ੍ਰੇਨ ਡੈੱਡ ਹੋਵੇ, ਉਸ ਬੰਦੇ ਨੂੰ ਤੁਸੀਂ ਵੈਂਟੀਲੇਟਰ ਤੇ ਕਦੇ ਰੱਖ ਹੀ ਨਹੀਂ ਸਕਦੇ। ਅਸਲ ਦੇ ਵਿੱਚ ਹਜੇ ਇਹਨਾਂ ਨੇ ਦਸ ਦਿਨ ਡਰਾਮਾ ਹੋਰ ਚੱਲਣਾ ਸੀਗਾ ਰਾਜਵੀਰ ਜਵੰਦੇ ਵਾਲਾ। ਜੇਕਰ ਡਾਕਟਰ ਸਤੀਸ਼, ਜਿਹੜਾ ਕਿ ਐਨਜੀਓ ਚਲਾਉਂਦਾ, ਜੇ ਉਹ ਬੰਦਾ ਡਾਕਟਰਾਂ ਦੀਆਂ ਪੋਲਾਂ ਨਾ ਖੋਲਦਾ, ਉਹ ਬੰਦਾ ਰਾਜ਼ ਨਾ ਖੋਲਦਾ, ਲਗਭਗ ਦੀਵਾਲੀ ਤੱਕ ਇਹ ਰਾਜਵੀਰ ਜਵੰਦੇ ਨੂੰ ਡਾਕਟਰਾਂ ਨੇ ਸੋਸ਼ਲ ਮੀਡੀਆ ਤੇ ਜਿਉਂਦਾ ਰੱਖਣਾ ਸੀਗਾ। ਡਾਕਟਰਾਂ ਨੂੰ ਕੋਈ ਮਤਲਬ ਨਹੀਂਗਾ ਕਿ ਉਹਦੇ ਛੋਟੇ ਛੋਟੇ ਬੱਚੇ ਆ, ਮਾਂ ਦਾ ਇਕੱਲਾ ਪੋਤਾ, ਉਹਨਾਂ ਨੂੰ ਐ ਸੀ ਸਾਡੇ ਆ ਖਾਣ ਬਣਿਆ, ਪੈਸਾ ਲੁੱਟ ਲੋ ਜਿੰਨਾ ਲੁੱਟਿਆ ਜਾਂਦਾ, ਕਰੋੜਾਂਪਤੀ ਬੰਦਾ, ਇਹਨੂੰ ਕੀ ਫਰਕ ਪੈਣਾ। ਦੂਜੇ ਪਾਸੇ ਉਹਨਾਂ ਨੂੰ ਐ ਸੀ ਵੀ ਸਾਡੇ ਹਸਪੀਟਲ ਦੀ ਬਹੁਤ ਵੱਡੇ ਪੱਧਰ ਤੇ ਮਸ਼ਹੂਰੀ ਹੋ ਰਹੀ, ਕਿਉਂਕਿ ਧੜਾ ਧੜ ਧੜਾ ਧੜ ਧੜਾ ਧੜ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ। ਹਾਂਜੀ ਫੋਰਟਿਸ ਹਸਪੀਟਲ ਦੇ ਰਾਜਵੀਰ ਜਵੰਦਾ, ਹਾਂਜੀ ਫੋਰਟਿਸ ਹਸਪੀਟਲ ਦੇ ਰਾਜਵੀਰ ਜਵੰਦਾ। ਇੱਕ ਪਾਸੇ ਮੋਹਾਲੀ ਫੋਰਟਿਸ ਹਸਪੀਟਲ ਰਾਜਵੀਰ ਜਵੰਦੇ ਨਾਲ ਖਿਲਵਾੜ ਹੋਇਆ, ਦੂਜੇ ਪਾਸੇ ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ ਦੇ ਵਿੱਚ ਵਰਿੰਦਰ ਘੁੰਮਣ ਦਾ ਕਤਲ ਹੋਇਆ। ਇਹ ਡਾਕਟਰ ਭਰਾਵੋ ਜਲਾਦ ਬਣ ਗਏ ਆ, ਜਲਾਦ। ਇਹਨਾਂ ਨੂੰ ਸਿਰਫ ਪੈਸਾ ਚਾਹੀਦਾ, ਹੋਰ ਇਹਨਾਂ ਨੂੰ ਕੁਛ ਨਹੀਂ ਚਾਹੀਦਾ। ਤੇ ਇੱਕ ਗੱਲ ਹੋਰ ਵੀ ਸੋਚਣ ਵਾਲੀ ਹੈ ਕਿ ਰਾਜਵੀਰ ਜਵੰਦੇ ਦਾ ਇਹ ਐਕਸੀਡੈਂਟ ਹੋਇਆ ਜਾਂ ਇਹ ਕਤਲ ਹੋਇਆ, ਇਸ ਬਾਰੇ ਵੀ ਹਜੇ ਕਿਸੇ ਨੂੰ ਕੁਛ ਨਹੀਂ ਪਤਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜੇ ਬੰਦੇ ਮੋਟਰਸਾਈਕਲਾਂ ਉੱਪਰ ਰਾਈਡ ਕਰਦੇ ਆ, ਰਾਈਡਰ ਹੁੰਦੇ ਆ, ਉਹਨਾਂ ਦੇ ਉੱਪਰ GoPro ਕੈਮਰੇ ਲੱਗੇ ਹੁੰਦੇ ਆ। ਤੇ ਰਾਜਵੀਰ ਜਵੰਦੇ ਦੇ ਹੈਲਮੇਟ ਦੇ ਉੱਪਰ ਤੁਸੀਂ ਬਹੁਤ ਸਾਰੀਆਂ ਵੀਡੀਓ ਵਿੱਚ GoPro camera ਲੱਗਾ ਦੇਖਿਆ ਹੋਊਗਾ, ਪਰ ਜਿਸ ਦਿਨ ਐਕਸੀਡੈਂਟ ਹੁੰਦਾ ਉਸ ਦਿਨ ਉਹ GoPro camera ਕਿੱਥੇ ਸੀ, ਉਹਦੀ ਵੀਡੀਓ ਸਾਹਮਣੇ ਕਿਉਂ ਨਹੀਂ ਆਈ, ਤੇ ਜਿਹੜੇ ਬੰਦੇ ਨਾਲ ਦੇ ਯਾਰ ਮਿੱਤਰ ਹੋਰ ਰਾਈਡਰ ਸੀਗੇ ਉਹਨਾਂ ਦਾ ਕਿਸੇ ਦਾ ਕੋਈ ਬਿਆਨ ਹੀ ਨਹੀਂ ਆਇਆ। ਕਿਹੜੀ ਉਹ ਬਲੈਰੋ ਗੱਡੀ ਵਿੱਚ ਵੱਜਿਆ, ਉਹ ਬਲੈਰੋ ਗੱਡੀ ਕਿੱਧਰ ਗਈ, ਜਿਹੜੇ ਯਾਰ ਮਿੱਤਰ ਨਾਲ ਸੀਗੇ ਉਹ ਕਿੱਧਰ ਗਾਇਬ ਹੋ ਗਏ, ਉਹਨਾਂ ਦਾ ਕੋਈ ਬਿਆਨ ਨਹੀਂ ਆਇਆ, ਕੋਈ ਖਬਰ ਨਹੀਂ ਆਈ। ਗੱਲ ਇਹ ਵੀ ਸੋਚਣ ਵਾਲੀ ਹੈ, ਕਿਉਂਕਿ ਭਰਾਵੋ ਇੱਕ ਗੱਲ ਯਾਦ ਰੱਖਿਓ ਕਿ ਜਦੋਂ ਤੁਸੀਂ ਕਾਮਯਾਬ ਹੁੰਦੇ ਹੋ, ਤਰੱਕੀ ਕਰਦੇ ਹੋ, ਤੇ ਤੁਹਾਡੇ ਪਿੱਛੇ ਤੁਹਾਨੂੰ ਮਾਰਨ ਵਾਲੇ ਵੀ ਤੁਹਾਡੇ ਆਪਣੇ ਹੀ ਹੁੰਦੇ ਆ, ਬਗਾਨਾ ਕੋਈ ਨਹੀਂ ਹੁੰਦਾ। ਤੁਹਾਡੀਆਂ ਲੱਤਾਂ ਖਿੱਚਣ ਵਾਲੇ ਵੀ ਤੁਹਾਡੇ ਆਪਣੇ ਹੁੰਦੇ ਆ, ਤੁਹਾਡੇ ਤੋਂ ਜੈਲਸੀ ਕਰਨ ਵਾਲੇ ਤੁਹਾਡੇ ਆਪਣੇ ਹੁੰਦੇ ਆ। ਹੁਣ ਇਹ ਰਾਜਵੀਰ ਜਵੰਦੇ ਦਾ ਕੀ ਭਾਣਾ ਵਾਪਰਿਆ, ਇਹ ਐਕਸੀਡੈਂਟ ਕੁਦਰਤੀ ਹੋਇਆ ਜਾਂ ਇਹ ਐਕਸੀਡੈਂਟ ਕਰਾਇਆ ਗਿਆ, ਇਹ ਰੱਬ ਜਾਣਦਾ। ਇਹਦਾ ਅਸਲ ਸੱਚ, ਅਸਲ ਵੀਡੀਓ ਕੋਈ ਵੀ ਸਾਹਮਣੇ ਨਹੀਂ ਆਈ। ਅੱਜ ਬੋਲਣ ਦੀ ਲੋੜ ਆ ਪ੍ਰਾਈਵੇਟ ਹਸਪਤਾਲਾਂ ਦੇ ਖਿਲਾਫ, ਅੱਜ ਬੋਲਣ ਦੀ ਲੋੜ ਆ ਪ੍ਰਾਈਵੇਟ ਸਕੂਲਾਂ ਦੇ ਖਿਲਾਫ, ਕਿਉਂਕਿ ਇਹ ਦੋ ਚੀਜ਼ਾਂ ਇਹੋ ਜਿਹੀਆਂ ਨੇ, ਪ੍ਰਾਈਵੇਟ ਸਕੂਲ ਤੇ ਪ੍ਰਾਈਵੇਟ ਹਸਪਤਾਲ, ਜਿਹੜੇ ਕਿ ਕਾਰਪੋਰੇਟ ਘਰਾਣਿਆਂ ਦੇ ਆ, ਵੱਡੇ ਅਮੀਰ ਲੋਕਾਂ ਦੇ ਆ, ਤੇ ਇਹ ਲੋਕਾਂ ਨੂੰ ਐਡੇ ਕੁ ਵੱਡੇ ਪੱਧਰ ਤੇ ਲੁੱਟ ਰਹੇ ਆ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਪਰ ਸਾਡੀ ਸਰਕਾਰ ਨੇ ਮੂੰਹ 'ਚ ਘੁੰਗਰੂ ਪਾਏ ਹੋਏ ਆ, ਸਾਡੀ ਸਰਕਾਰ ਇਹਨਾਂ ਦੇ ਖਿਲਾਫ ਕਦੇ ਬੋਲ ਹੀ ਨਹੀਂ ਸਕਦੀ, ਕਿਉਂਕਿ ਇਹ ਇਲੈਕਸ਼ਨ ਦੇ ਟਾਈਮ ਐਡਾ ਕੁ ਮੋਟਾ ਫੰਡ ਦਿੰਦੇ ਆ, ਸਰਕਾਰ ਦਾ ਮੂੰਹ ਬੰਦ ਕਰ ਦਿੰਦੇ ਆ। ਮੈਂ ਤਾਂ ਇਹ ਕਹਿੰਦਾ ਕਿ ਰੱਬਾ ਜੇ ਦੁਨੀਆ ਤੋਂ ਕਿਸੇ ਨੂੰ ਲਿਜਾਣਾ ਤੇ ਸਿੱਧਾ ਹੀ ਲੈ ਜਾਇਆ ਕਰ, ਨਾਲ ਦੀ ਨਾਲ ਹੀ ਜਾਨ ਕੱਢ ਲਿਆ ਕਰ, ਇਹਨਾਂ ਜਲਾਦਾਂ ਦੇ ਵੱਸ ਨਾ ਪਾਇਆ ਕਰ, ਇਹਨਾਂ ਪ੍ਰਾਈਵੇਟ ਹਸਪਤਾਲਾਂ ਦੇ ਵੱਸ ਨਾ ਪਾਇਆ ਕਰ। ਨਾਲੇ ਤਾਂ ਬੰਦਾ ਮਰਨ ਵਾਲਾ ਮਰ ਜਾਂਦਾ, ਨਾਲੇ ਉਹਨਾਂ ਦਾ ਘਰ ਮੂਧਾ ਕਰ ਦਿੰਦੇ ਆ, ਇੰਨਾ ਕੁ ਪੈਸਾ ਉਹਨਾਂ ਦਾ ਲਵਾ ਦਿੰਦੇ ਆ, ਇੰਨਾ ਕੁ ਪੈਸਾ ਉਹਨਾਂ ਤੋਂ ਲੁੱਟ ਲੈਂਦੇ ਆ। ਫੋਰਟਿਸ ਹਸਪੀਟਲ ਦੇ ਵਿੱਚ ਜਿੰਨੇ ਵੀ ਬੰਦੇ ਵੈਂਟੀਲੇਟਰ ਤੇ ਪਾਏ ਜਾਂਦੇ ਆ, ਇੱਕ ਵੀ ਬੰਦਾ ਅੱਜ ਤੱਕ ਜਿਉਂਦਾ ਵਾਪਸ ਨਹੀਂ ਆਇਆ। ਲੱਖਾਂ ਰੁਪਈਆ ਦਾ ਬਿੱਲ ਬਣਾਇਆ ਜਾਂਦਾ ਉੱਥੇ। ਰਾਜਵੀਰ ਜਵੰਦੇ ਦਾ ਘੱਟੋ ਘੱਟ ਸੱਠ ਸੱਤਰ ਲੱਖ ਦਾ ਬਿੱਲ ਬਣਾਇਆ ਗਿਆ ਉੱਥੇ।
ਜਦੋਂ ਪਰ ਰਾਜਵੀਰ ਜਵੰਦੇ ਦੀ ਲਾਸ਼ ਦੇਣੀ ਸੀ, ਲਾਸ਼ ਤੋਂ ਪਹਿਲਾਂ ਵੀ ਪਰਿਵਾਰ ਤੋਂ ਪੈਂਤੀ ਲੱਖ ਦਾ ਬਿੱਲ ਭਰਾਇਆ ਗਿਆ, ਬਿੱਲ ਕਲੀਅਰ ਕਰਾਇਆ ਗਿਆ, ਉਸ ਤੋਂ ਬਾਅਦ ਲਾਸ਼ ਦਿੱਤੀ ਗਈ। ਇਸ ਗੱਲ ਕਰਕੇ ਅੱਜ ਬੋਲਣ ਦੀ ਲੋੜ ਆ ਲੋਕੋ, ਕਿਉਂਕਿ ਵਾਰੀ ਸਭ ਦੀ ਆਉਣੀ ਆ, ਬਲੀ ਦੇ ਬੱਕਰੇ ਸਭ ਨੇ ਬਣਨਾ, ਪਰ ਡਾਕਟਰ ਜਲਾਦ ਨੇ। ਬਸ ਮੁੱਕਦੀ ਗੱਲ ਇਹ ਆ, ਜਾਗਦੀਆਂ ਜ਼ਮੀਰਾਂ ਵਾਲੇ ਡਾਕਟਰ ਬਹੁਤ ਥੋੜੇ ਆ। ਬਾਹਲੇ ਡਾਕਟਰਾਂ ਦਾ ਕੰਮ ਇਹ ਹੋ ਗਿਆ ਕਿ ਪੈਸਾ ਲੁੱਟ ਲਓ ਜਿੰਨਾ ਲੁੱਟਿਆ ਜਾਂਦਾ, ਕਿਉਂਕਿ ਲੋਕਾਂ ਨੂੰ ਭਰਾਵੋ ਮੈਡੀਕਲ ਬਾਰੇ ਬਿਲਕੁਲ ਨੌਲੇਜ ਨਹੀਂ, ਮੈਡੀਕਲ ਲਾਈਨ ਬਾਰੇ ਨੌਲੇਜ ਨਹੀਂ, ਇਲਾਜ ਬਾਰੇ ਨੌਲੇਜ ਨਹੀਂ, ਬਿਮਾਰੀਆਂ ਬਾਰੇ ਨੌਲੇਜ ਨਹੀਂ ਹੈਗੀ। ਡਾਕਟਰ ਜਿਵੇਂ ਕਹਿੰਦੇ ਆਪਾਂ ਉਵੇਂ ਹੱਥ ਜੋੜ ਕੇ ਮੰਨ ਲੈਂਦੇ ਹਾਂਜੀ ਸਾਡਾ ਜੀ ਬਚਾ ਦਿਓ, ਸਾਡਾ ਮਰੀਜ਼ ਬਚਾ ਦਿਓ, ਸਾਡੇ ਪਰਿਵਾਰ ਦੇ ਮੈਂਬਰ ਨੂੰ ਬਚਾ ਲਓ। ਆਪਣੇ ਦਿਲ 'ਚ ਇੱਕੋ ਗੱਲ, ਆਪਣੇ ਦਿਮਾਗ 'ਚ ਇੱਕੋ ਗੱਲ ਘੁੰਮਦੀ ਹੁੰਦੀ ਕਿ ਸਾਡਾ ਪਰਿਵਾਰ ਦਾ ਮੈਂਬਰ ਬਚ ਜੇ। ਡਾਕਟਰਾਂ ਨੂੰ ਵੀ ਪਤਾ ਹੁੰਦਾ ਪਰਿਵਾਰ ਡਰਿਆ ਸਹਿਮਿਆ, ਜਿਵੇਂ ਕਵਾਂਗੇ ਉਹੀ ਕੁਝ ਮੰਨੀ ਜਾਣਗੇ, ਪਰ ਅੰਦਰ ਕੁਝ ਹੋਰ ਚੱਲ ਰਿਹਾ ਹੁੰਦਾ। ਮਰੇ ਬੰਦੇ ਨੂੰ ਵੈਂਟੀਲੇਟਰ ਤੇ ਪਾ ਕੇ ਇਹ ਪਰਿਵਾਰ ਨੂੰ ਦੱਸ ਰਹੇ ਹੁੰਦੇ ਕਿ ਸਾਹ ਚੱਲ ਰਿਹਾ, ਜਿਉਂਦਾ। ਇਸ ਗੱਲ ਕਰਕੇ ਰਾਜਵੀਰ ਜਵੰਦੇ ਦੀ ਮੌਤ ਨੇ ਤੇ ਵਰਿੰਦਰ ਘੁੰਮਣ ਦੇ ਹੋਏ ਕਤਲ ਨੇ ਬਹੁਤ ਸਾਰੇ ਰਾਜ ਡਾਕਟਰਾਂ ਦੇ ਖੋਲਤੇ ਆ। ਅੱਜ ਜਾਗਣ ਦੀ ਲੋੜ ਆ, ਅੱਜ ਬੋਲਣ ਦੀ ਲੋੜ ਆ, ਪਰ ਮੈਨੂੰ ਪਤਾ ਬੋਲਣਾ ਕਿਸੇ ਨਹੀਂ, ਸਾਰੇ ਸੁਸਰੀ ਬਣ ਕੇ ਬਸ ਵੀਡੀਓ ਦੇਖ ਕੇ ਕਮੈਂਟ ਕਰਕੇ ਚੁੱਪ ਕਰ ਜਾਣਗੇ। ਬਾਕੀ ਜੋ ਮੇਰਾ ਫਰਜ਼ ਸੀ ਮੈਂ ਤੁਹਾਨੂੰ ਦੱਸਿਆ। ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕੋਸ਼ਿਸ਼ ਕਰਿਓ ਮੇਰੀ ਇਹ ਵੀਡੀਓ ਭਗਵੰਤ ਮਾਨ ਸਾਹਿਬ ਤੱਕ ਜ਼ਰੂਰ ਪਹੁੰਚੇ। ਜੇ ਕੋਈ ਸ਼ਬਦ ਵੱਧ ਘੱਟ ਬੋਲੇ ਤਾਂ ਮਾਫੀ ਚਾਹੁੰਦੇ ਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।